ਜੋ ਆਈ 13 ਅਕਤੂਬਰ ਨੂੰ ਵਿਆਹ ਜੀ ਘਰੋਂ ਤੇ ਇਹ ਸਾਨੂੰ ਜਾਂਦੇ ਚਾਰ ਮਹੀਨੇ ਲੱਗ ਗਏ। ਹਾਲਾਤ ਤੇ ਭਾਈ ਬਹੁਤ ਮਾਰੇ ਸੀ ਜੀ ਨਾ ਕੋਈ ਕੱਪੜਾ ਸੀ ਪਾਉਣਾ ਅਤੇ ਤੇ ਨਾ ਕੋਈ ਬੂਰ ਸੀ ਚੱਪਲਾਂ ਦੇ ਨਾਲ ਵਿਆਹੀ ਉੱਥੇ। ਗੱਲ ਦੀ ਗੱਲ ਨਹੀਂ ਹੈ ਸੀ ਸਾਨੂੰ ਇੱਥੋਂ ਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਪਨਾਮਾ ਦੇ ਚਨੀ ਲੈ ਕੇ ਜਾਵਾਂਗਾ ਬਾਰੋ-ਬਾਰ ਲੈ ਕੇ ਜਾਵਾਂਗਾ। ਆਪਾਂ 90 ਲੱਖ ਰੁਪਏ ਦਿੱਤੇ ਸੀ ਦੁਆ ਭਰਾਵਾਂ ਨੇ। ਨਾਲ ਚਾਚੀ ਦਾ ਬੇਟਾ ਵੀ ਆਸੀ ਲਈ 45 25 ਲੱਖ ਰੁਪਈਆ ਲਾ ਕੇ ਦੋ ਨਧਰਾਣੀ ਸਣੀ ਨੇ ਅਸੀਂ ਬੱਚੇ ਭੇਜੇ ਵਾਰ ਦੋ ਦੋ ਕਿਲੇ ਮੇਰੀ ਤੇ ਦੋ ਕਿਲੇ ਜ਼ਮੀਨ ਵੀ ਵੇਚੀ ਗਈ ਦਰਾਣੀ ਮੇਰੀ ਦੀ 1 ਕਿਲਾ ਜ਼ਮੀਨ ਵੇਚ ਕੇ ਗਈ 1 ਗਹਿਣੇ ਵੇਗੀ ਗੱਡੀ ਵੇਚ ਦਿੱਤੀ 6 ਮਰਲੇ ਪਲਾਟ ਵਿੱਚ ਆ ਤੇ ਸਾਡੇ 1.7 ਲੱਖ ਰੁਪਈਆ ਉਹਦਾ ਵੀ ਵਿਆਜੀ ਤੇ 5.5 ਲੱਖ ਮੇਰਾ ਵਿਆਜੀ ਬਹੁਤ ਬੋਲ ਹੱਤ ਨੇ ਚੁਲਿਆ ਕੇ ਆਏ ਜੀ ਸਾਨੂੰ ਉੱਥੋਂ ਹੱਤ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਬੱਚਿਆਂ ਦੇ ਚੰਗੇ ਭਵਿੱਖ ਦਾ ਸੁਪਨਾ ਹਰ ਕੋਈ ਦੇਖਦਾ ਹੈ ਜੋ ਕਿ ਗੁਰਦਾਸਪੁਰ ਦੇ ਪਿੰਡ ਖਾਨੋਵਾਲ ਬੋੜੀ ਦੀਆਂ ਦੋ ਮਾਮਾ ਨੇ ਵੀ ਵੇਖਿਆ ਤੇ 90 ਲੱਖ ਰੁਪਏ ਲਾ ਕੇ ਆਪਣੇ ਪੁੱਤਾਂ ਨੂੰ ਡੋਂਕੀ ਲਾ ਕੇ ਅਮਰੀਕਾ ਭੇਜਿਆ ਪਰ ਦੋਵੇਂ ਚਚੇਰੇ ਭਰਾ ਹਰਜੀਤ ਸਿੰਘ ਤੇ ਹਰਜੋਤ ਸਿੰਘ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪਰਤ ਆਏ ਹਾਲਾਤ ਇੱਥੋਂ ਤੱਕ ਬਣੇ ਕਿ ਜ਼ਮੀਨ ਵੀ ਵਿਕ ਗਈ ਜ਼ਮੀਨ ਗਹਿਣੇ ਵੀ ਪਈ ਪਲਾਟ ਵਿਕਿਆ ਗੱਡੀ ਵਿਕੀ ਤੇ ਦੋਵੇਂ ਪਰਿਵਾਰ ਕਈ ਲੱਖ ਰੁਪਏ ਦੇ ਕਰਜ਼ੇ ਹੇਠ ਵਿਆਹ ਗਏ। ਭਾਜੀ ਆਪਣਾ ਨਾਮ ਦੱਸੋ। ਮੇਰਾ ਨਾਮ ਜੀ ਅਭੀਸ਼ ਸਿੰਘ ਹੈ ਜੀ। ਚਾਚਾ ਜੀ ਕਿੱਦਾਂ ਜਦੋਂ ਵਿੱਚ ਚਲਣ ਗਏ ਸੀ ਕੋਦੋਂ ਗਏ ਸੀ ਤੇ 1.5 ਲੱਖ ਹਾਂਜੀ ਮੈਂ ਇੱਥੇ ਗਿਆ ਜੀ 13 ਅਕਤੂਬਰ ਨੂੰ ਗਿਆ ਜੀ ਘਰ ਤੇ ਸਾਨੂੰ ਜਾਂਦਿਆ 4 ਮਹੀਨੇ ਲੱਗੇ ਜੀ। ਕਦੋਂ ਪਹੁੰਚੇ ਕਰੋ ਜੀ? 27 ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ। ਕਿ ਮੇਰੇ ਨਾਲ ਜਿਹੜੇ ਪਾਜੀ ਰੋਸੇ ਸੀਗੇ। ਹਾਲਾਤ ਤੇ ਭਾਜੀ ਬਹੁਤ ਮਾੜੇ ਸੀਗੇ ਜੀ। ਨਾ ਕੋਈ ਕੱਪੜਾ ਸੀ ਪਾਉਣਾ ਉੱਤੇ ਤੇ ਨਾ ਕੋਈ ਬੂਟ ਸੀ ਚੱਪਲਾਂ ਦੇ ਨਾਲ ਗਿਆ ਜੀ ਉੱਥੇ। ਇੱਥੋਂ ਕਿੱਥੇ ਗਏ ਸੀ? ਕਿੱਥੇ ਪਹੁੰਚਾਇਆ ਤੁਹਾਨੂੰ ਭਾਜੀ? ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾਂ ਦਾ ਸੌਰਤਪੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ। ਉਸ ਤੋਂ ਬਾਅਦ ਫਿਰ ਡਾਂਗੀ ਚੱਲੂ ਹੋ ਗਈ ਜੀ ਟੈਕਸੀਆਂ ਦੇ ਨਾਲ। ਹਾਂ। ਹਾਂਜੀ। ਫਿਰ ਜੰਗਲਾਂ 'ਚ। ਜੰਗਲਾਂ ਦੇ ਵਿੱਚ ਇਹਨੇ ਸਾਨੂੰ ਏ ਤੋੜਤਾਈ ਮਹੀਨੇ ਦੇ ਵਿੱਚ ਉਹ ਤੋੜਤਾਈਆਂ ਕਿੰਨੇ ਕੀ ਹਾਲਾਤ ਸੀ ਜੰਗਲਾਂ ਦੇ ਕਿੰਨੇ ਕ ਲੋਕ ਸੀ ਜੰਗਲਾਂ ਦੇ ਹਾਲਾਤ ਵੀ ਬਹੁਤ ਮਾੜੇ ਹੈ ਜੀ ਜਦੋਂ ਜਨਤਾ ਦੇ ਬਹੁਤ ਸੀਗੇ ਇਹਦੇ ਵਿੱਚ ਤੁਹਾਡੇ ਨਾਲ ਕਿੰਨੇ ਕਾਡਾ ਗਰੁੱਪ ਹੋਇਆ ਤੁਹਾਨੂੰ ਉਹਦੇ ਚ ਕਿੰਨੇ ਸਾਡੇ ਨਾਲ ਤੇ ਅਸੀਂ 4 ਜਾਣੇ ਸੀਗੇ ਜੀ ਤੇ ਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ ਹਾਂਜੀ ਕੀ ਹਾਲਾਤ ਸੀ ਉਦਾਂ ਹਾਲਾਤ ਬਹੁਤ ਮਾੜੇ ਸੀਗੇ ਜੀ ਜਦੋਂ ਸੱਤ-ਸੱਤ ਪਹਾੜੀਆਂ ਤਾ ਚੜਨੀਆਂ ਕੋਈ ਉਹ ਛੱਟ ਪੇਟ ਵਿੱਚ ਲੱਗ ਜਾਂਦੀ ਹੈ ਜੀ। ਲਾਤ ਤੇ ਬਹੁਤ ਮਾੜਿਆ। ਅਜੀ ਮੋੜੇ ਤੇ। ਜਦੋਂ ਉੱਥੇ ਪਹੁੰਚੀ ਜਿਹੜੇ ਜੰਗਲਾਂ ਦਾ ਕੰਮ ਕਰਦੇ ਲੋਕ ਤੇ ਇੱਕ ਉਹ ਜਦੋਂ ਗੱਲ ਕੀਤੀ ਸੀ ਤੇ ਏਜੰਟ ਨੇ ਕੀ ਗੱਲ ਹੁੰਦੀ ਸੀ? ਜਦੋਂ ਇੱਥੋਂ ਗੱਲ ਕੀਤੀ ਸੀ ਵੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਜੀ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਤਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ। ਬਾਰੋ-ਬਾਰ ਲੈ ਕੇ ਜਾਵਾਂਗਾ। ਕਿੰਨੇ ਪੈਸੇ ਦਿੱਤੇ ਸੀ? ਆਪਾਂ 90 ਲੱਖ ਰੁਪਏ ਦਿੱਤੇ ਜੀ ਦੋਵਾਂ ਭਰਾਵਾਂ ਨੇ। ਨਾਲ ਚਾਚੀ ਦਾ ਬੇਟਾ ਵੀ ਆਸੀ ਗਈ। ਦੂਜੇ ਪ੍ਰਾਪਤੀ ਹਾਲਾਤ। ਉਹਦੇ ਹਾਲਾਤ ਤੇ ਬਹੁਤ ਇਸ ਟਾਈਮ ਮਾੜੇ ਆ ਜੀ ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ। ਬੁੱਲ। ਮੈਂ ਨਹੀਂ ਜੀ ਉਹ ਗੱਲ ਨਹੀਂ ਕਰ ਰਿਹਾ ਜੀ। ਉਹ ਪੈਸੇ ਕਿੱਧਰ ਕਿੱਥੇ ਇੰਤਜ਼ਾਮ ਜਿਹਾ ਵੀ ਕਰਦੇ। ਪੈਸੇ ਇਕੱਠੇ ਕੀਤੇ ਸੀ ਘਰ ਦੀ ਜ਼ਮੀਨ ਵੇਚ ਕੇ ਕੀਤੇ ਸੀ ਕਿ ਪੈਸੇ ਇਕੱਠੇ। ਉਹਦੀ ਕਬੀ ਕੀ ਕੀ ਕੀ। ਅੱਗੇ ਉਹ ਕੋਈ ਨਹੀਂ ਦੇਖ ਰਿਹਾ ਜੀ ਇਸ ਟਾਈਮ। ਜੋ ਹੈਗਾ ਸੀਗਾ ਜੀ ਉਹ ਸਭ ਦੇਖਦੇ ਆ ਜੀ ਜਿਸ ਵੇਲੇ ਵਾਪਸ ਆਇਆ ਸੀ ਮਨਪ੍ਰੀਤ ਸੀਐਮ ਵੀ ਲਿਆਇ ਸੀ ਪਰ ਉਹ ਹਾਂਜੀ ਮੇਰੀ ਨਹੀਂ ਜੀ ਗੱਲ ਹੋਈ ਮੇਰੇ ਛੋਟੇ ਬ੍ਰਦਰ ਦੀ ਜਰੂਰ ਹੋਈ ਹੋਈ ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਅੱਛਾ ਜਦੋਂ ਤੁਸੀਂ ਆਏ ਹੋ ਉਸ ਨੂੰ ਆਦੂ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਨੇ ਨਹੀਂ ਜੀ ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਆਪਾਂ ਕੀ ਕਹਿ ਗਿਆ ਉਦੋਂ ਕੀ ਕਿਹਾ ਉਹ ਸਟਾਫ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਆਂ ਜੀ ਨਿਊਯਾਰਕ ਦੇ ਵਿੱਚ ਕਿਹੜੀ ਹਾਲਾਤ ਦੇ ਵਿੱਚ ਲੈ ਲੱਗਿਆ ਤੁਹਾਨੂੰ ਬਹੁਤ ਬੁਰੇ ਹਾਲਾਤ ਦੇ ਵਿੱਚ ਲੈ ਕੇ ਆਏ ਜੀ ਸਾਨੂੰ ਉੱਥੇ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ ਰਸਤੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲੀਆਂ ਹੱਥ ਕੜੀਆਂ ਸਿਰਫ ਜਦੋਂ ਅੰਮ੍ਰਿਤਸਰ ਥੋੜਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ ਉਦੋਂ ਸਾਡੀਆਂ ਇਹਨਾਂ ਨੇ ਹੱਥ ਗੜੀਆਂ ਖੋਲੀਆਂ ਜੀ ਹੱਥਾਂ ਦੀਆਂ ਤੇ ਪੈਰਾਂ ਦੀਆਂ ਜੀ ਉੱਥੇ ਵੀ ਕਿਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ ਜੀ ਉੱਥੇ ਵੀ ਕੋਈ ਗੱਲ ਹੋ ਗਈ ਹਾਂਜੀ ਜੀ ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ ਆਈਡੀ ਬਣਾਈ ਸੀ ਜੀ ਉਹ ਜੋ ਕਿ ਉੱਥੇ ਸ਼ੋ ਹੋ ਗਈ ਸੀ ਜੀ ਉਹਨਾਂ ਨੇ ਮੈਨੂੰ ਉੱਥੇ ਟੌਰਚਰ ਕੀਤਾ ਗਿਆ ਜੀ ਮੈਨੂੰ ਮੈਨੂੰ ਤੇ ਉਹ ਉੱਥੇ 24 ਘੰਟੇ ਮੈਨੂੰ ਏਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾ ਆ ਕੇ ਅੰਦਰ ਡੱਕ ਛੜਿਆ ਜੀ ਉਹਨਾਂ ਨੇ ਕੀ ਪਿਆਣਾ ਚਾਹੂਗੇ ਨੌਜਵਾਨ ਜਿਹੜੇ ਕਾਰੋਬਾਰ ਨੋਜਵਾਨਾਂ ਨੂੰ ਇਹੀ ਕਹਾਂਗਾ ਜੀ ਆਪ ਦਾ ਇੱਥੇ ਕੋਈ ਕਾਰੋਬਾਰ ਕਰ ਲਓ ਇਸ ਚੱਕਰਾਂ ਦੇ ਵਿੱਚ ਨਾ ਪਾਓ ਤੇ ਵਧੀਆ ਗੱਲ ਹੈ ਜੀ ਹਾਂ ਤੇ ਬਹੁ ਮਾੜੀ ਹੈ ਜੀ ਮੈਨੂੰ ਤੇ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ ਮੈਂ ਤਾਂ ਹਾੜ ਦੀ ਮਰੀਜ਼ ਹਾਂ ਮੈਨੂੰ ਤਾਂ ਇਹ ਵੀ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ ਜੋ ਕੁਝ ਜਮਾ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ ਤੇ ਲਾਤੀ 2 ਕਿਲੇ ਜ਼ਮੀਨ ਸੀ ਉਹ ਵੀ ਵੇਚ ਦਿੱਤੀ ਮੈਂ ਬੇੜੇ ਪਿੱਛੇ ਪੈਂਤਾ ਲੀ 20 ਲੱਖ ਰੁਪਏ ਲਾ ਕੇ ਦੋਨਾਂ ਦਰਾਂ ਨਹੀਂ ਛਾਣੀ ਨੇ ਅਸੀਂ ਬੱਚੇ ਭੇਜੇ ਵਾਰ ਤਾਂ ਅੱਜ ਬੱਚੇ ਇਦਾਂ ਉਹੀ ਗੱਲ ਵੀ ਹੱਥ ਛੱਡ ਕੇ ਆਏ ਨੇ ਸਭ ਕੁਝ ਹਾਰ ਕੇ ਆਏ ਉਥੋਂ ਦੋਵੇਂ ਬੱਚੇ ਸੀ ਤੁਹਾਡੇ ਇੱਕੋ ਘਰ ਦੇ ਬੱਚੇ ਦੋਵੇਂ ਤੇ ਜਦੋਂ ਭੇਜੇ ਹੋਣਗੇ ਤੇ ਸ਼ਾਇਦ ਇੱਜਾ ਪੈਸਾ ਵੀ ਘਰਾਂ ਦੇ ਵਿੱਚੋਂ ਕਿੱਥੇ ਮਨੂ ਹੁੰਦਾ ਲੋਕਾਂ ਕਿਦਾਂ ਉਹ ਪੈਸਾ ਵੇਚ ਕੀਤਾ ਪੈਸਾ ਤੇ ਜ਼ਮੀਨ ਅਸੀਂ 2-2 ਕਿੱਲੇ ਮੇਰੀ ਤੇ 2 ਕਿੱਲੇ ਜ਼ਮੀਨ ਵੀ ਵੇਚ ਗਈ ਹੈ ਦਰਾਣੀ ਮੇਰੀ ਦੀ 1 ਕਿੱਲਾ ਜ਼ਮੀਨ ਵੇਚ ਗਈ ਹੈ ਇੱਕ ਗਹਿਣੇ ਵੇਚੀ ਗੱਡੀ ਵੇਚ ਦਿੱਤੀ ਸੀ ਮਰਲੇ ਪਲਾਟ ਵਿੱਚ ਆ ਤੇ ਸਾਡੇ 1.7 ਲੱਖ ਰੁਪਈਆ ਉਹਦਾ ਵੀ ਵਿਆਜੀ ਤੇ 5.5 ਲੱਖ ਮੇਰਾ ਵਿਆਜੀ ਹੈ ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਉਪਰ ਗੁਜ਼ਾਰਾ ਮੇਰਾ ਤੇ ਔਖਾ ਹੀ ਹੈ ਬਿਲਕੁਲ ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਤੇ ਨਾ ਉਹ ਗਰਜਾ ਲਥਣਾ ਜ਼ਮੀਨ ਵੀ ਜ਼ਮੀਨ ਵੀ ਗਈ ਜਿਹੜੀ ਹੈਗੀ 2 ਕਿਲੇ ਮੇਰੇ ਤੇ ਹੰਪੇਚੋਂ ਸਰਦਾਰ ਜੀ ਵੀ ਸਿਰ ਤੇ ਨਹੀਂ ਹੈਗੇ ਮੇਰੇ ਹੰਪੇਕੇ ਪਰਿਵਾਰ ਜੋ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਾ ਨੂੰ ਪਾਲਣਾ ਪੁੱਛਣਾ ਕੀਤੀ ਪੜਾਇਆ ਲਖਾਇਆ ਘਰ ਬਰ ਬਣਾ ਕੇ ਦਿੱਤਾ ਮੇਰੀ ਗਿਆਨੇ ਪਈ ਜ਼ਮੀਨ ਛਡਾ ਕੇ ਦਿੱਤੀ ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ ਕੀ ਉਮੀਦ ਕਰਦੀ ਸਰਕਾਰ ਕੋ ਮੈਂ ਸਰਕਾਰ ਕੋ ਉਮੀਦ ਕਰਦੀ ਆ ਕਿ ਕਿਤੇ ਬੱਚਾ ਨੂੰ ਰੋਜ਼ਗਾਰ ਦਿੱਤੇ ਜਾਣ ਜੇ ਇਥੇ ਰੋਜ਼ਗਾਰ ਹੁੰਦੇ ਤੇ ਬੱਚੇ ਬਾਹਰ ਕਿਉਂ ਧੱਕੇ ਖਾਂ ਜਾਂਦੇ ਤੇ ਦੂਸਰਾ ਇਹ ਏਜੰਟਾਂ ਦੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਵਾਪਸ ਮੋੜਨ ਹਾਂ ਜਿੰਨਾ ਕਿ ਖਰਚਾ ਉਹਨਾਂ ਦਾ ਲੱਗਾ ਆਪਣਾ ਘਟ-ਘਟੋ ਕਰ ਲੈਣ ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਵਾਪਸ ਦੇ ਸਕੀਏ ਤਾਂ ਲੱਗਦਾ ਕਿ ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਹੈ ਬਿਲਕੁਲ ਨਹੀਂ 20-25 ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ 2025 ਦਿਨ ਵਿੱਚ ਉਦੋਂ ਤੇ ਇਲੈਕਸ਼ਨ ਵੀ ਨਹੀਂ ਸੀ ਹੋਈ ਯੂਐਸਏ ਇਲੈਕਸ਼ਨ ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ ਤੇ 4 ਮਹੀਨੇ ਚ ਬੱਚੇ ਪਹੁੰਚੇ ਨੇ ਕਿ ਉਹਨਾਂ ਨੇ ਜੰਗਲਾਂ ਰਾਈ ਵੀ ਨਹੀਂ ਸੀ ਸਾਨੂੰ ਪਨਾਵਾ ਦੇ ਜੰਗਲ ਲੰਗਨ ਰਾਈ ਵੀ ਨਹੀਂ ਦੱਸਿਆ ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਾ ਕਿ ਹੁਣ ਪਨਾਵਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ ਇਸ ਗੱਲ ਨੂੰ ਲੈ ਕੇ ਸਾਡੇ ਵਿੱਚ 20 ਦਿਨ ਬੈਸਬਸਈਆ ਚੱਲਦਾ ਰਿਹਾ ਬੱਚੇ ਉੱਥੇ ਬੈਠੇ ਰਹੇ ਕਿਉਂਕਿ ਤੁਸੀਂ ਇਹ ਵੀ ਚੱਲੇ ਆ ਬੱਚੇ ਬਹੁਤ ਤਸੀਹੇ ਝੱਲੇ ਨੇ ਬੇਟੇ ਉਹ ਆਇਆ ਦੱਸਦਾ ਹੋਏਗਾ ਤੁਹਾਨੂੰ ਸਵੇਰੇ ਬੇਟੇ ਮੇਰੇ ਨੇ ਇਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ ਮम्मा ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ ਜਦੋਂ ਮਾਸ ਹੁੰਦੀ ਹੈ ਇਹ ਗਲਤੀ ਮੈਂ ਮਾਂ ਲਈ ਔਖਾ ਖਛੜ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਚਾ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਜਿੱਦਾਂ ਇਹਨਾਂ ਨੂੰ ਪਾਲਿਆ 7 ਸਾਲ ਦਾ ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈਏ ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਤੇ ਇਥੋਂ ਤੱਕ ਕੀਤੇ ਆ ਤਾਂ ਜਦੋਂ ਬੱਚੇ ਜਵਾਨ ਦਸਨ ਮਾਵਾ ਨੂੰ ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ ਤੇ ਉਹ ਮਾਪਿਓ ਦਾ ਕੀ ਜੀਣਾ ਹੈ